ਹੈਲੋ ਗਾਇਸ, ਤੁਸੀਂ ਸਾਰੇ ਕਿਵੇਂ ਹੋ? ਤੁਸੀਂ ਸਾਰੇ ਵਧੀਆ ਹੋ? ਤਾਂ ਮੈਂ ਨਾ ਤੁਹਾਨੂੰ ਇੱਕ ਗੱਲ ਕਹਿਣੀ ਸੀ ਕਿ ਮਤਲਬ ਕਿ ਤੁਸੀਂ ਸਾਰੇ ਨਾ ਮੇਰੇ ਮਤਲਬ ਕਿ ਮੇਰੀ YouTube I D ਨੂੰ ਜਾਂ ਨਾ ਸਪੋਰਟ ਕਰਦੇ ਹੋ, ਨਾ ਕੁਛ, ਨਾ ਵਿਊ ਆਉਂਦੇ ਆ, ਨਾ ਲਾਈਕ ਆਉਂਦੇ, ਕੁਛ ਵੀ ਨਹੀਂ ਆਉਂਦਾ। ਜਿੱਦਾਂ ਪਹਿਲਾਂ ਵਿਊ, ਲਾਈਕ, ਸਬਸਕ੍ਰਾਈਬ ਸਾਰਾ ਕੁਛ ਆਉਂਦਾ ਸੀ, ਉਹ ਚੀਜ਼ ਨਹੀਂ ਆਉਂਦੇ। ਤੁਸੀਂ ਕੁਛ ਮਤਲਬ ਥੋੜ੍ਹਾ ਬਹੁਤ ਤਾਂ ਕਰੋ ਤੁਸੀਂ ਉਹਦਾ ਮਤਲਬ ਕਿ ਨਾ। ਮੈਂ ਕੱਲ੍ਹ ਜਿਹੜੀ ਵੀਡੀਓ ਪਾਈ ਸੀ, ਉਹਦੇ ਵਿੱਚ ਬਿਲਕੁਲ ਵੀ ਵਿਊ ਨਹੀਂ ਆਇਆ। ਅੱਗੇ ਮਤਲਬ ਮੈਂ ਤੁਹਾਡੇ ਭਰੋਸੇ ਵੀਡੀਓ ਬਣਾਉਂਦੀ ਹਾਂ ਕਿ ਤੁਸੀਂ ਸਾਰੇ ਸਪੋਰਟ ਕਰੋਗੇ, ਕੁਛ ਕਰੋਗੇ, ਕਿਉਂਕਿ ਮੈਂ ਦੇਖੋ ਘਰ ਤੋਂ ਬਾਹਰ ਜਾ ਨਹੀਂ ਸਕਦੀ, ਮੈਂ ਹਾਊਸ ਵਾਈਫ ਹਾਂ, ਤੁਹਾਨੂੰ ਇਹ ਚੀਜ਼ ਪਤਾ ਹੈ, ਠੀਕ ਹੈ। ਫਿਰ ਜਿੰਨੀ ਵੀ ਹੋ ਸਕਦੀ ਹੈ ਮੈਂ ਵੀਡੀਓ ਬਣਾਉਂਦੀ ਹਾਂ ਜਾਂ ਕੁਛ ਵੀ, ਅਤੇ ਤੁਸੀਂ ਫਿਰ ਵੀ ਲਾਈਕ ਨਹੀਂ ਕਰਦੇ ਮੈਨੂੰ, ਤਾਂ ਮੈਨੂੰ ਥੋੜ੍ਹਾ ਜਿਹਾ ਬੁਰਾ ਲੱਗਦਾ। ਅਤੇ ਚਲੋ ਕੋਈ ਨਾ, ਅਗਲੇ ਤੁਹਾਡੀ ਮਰਜ਼ੀ ਅੱਗੇ ਕਿ ਫਿਰ ਵੀ ਮੈਂ ਤੁਹਾਡੇ ਉੱਪਰ ਇੰਨਾ ਵਿਸ਼ਵਾਸ ਕਰਕੇ ਜਾਂ ਫਿਰ ਵੀਡੀਓ ਬਣਾਉਂਦੀ ਹਾਂ, ਠੀਕ ਹੈ ਨਾ, ਫਿਰ ਵੀ ਤੁਸੀਂ ਲੋਕ ਮੈਨੂੰ ਸਪੋਰਟ ਨਹੀਂ ਕਰਦੇ ਹੋ। ਅਤੇ ਮੈਂ ਇੱਕ ਚੀਜ਼ ਸੋਚਿਆ ਕਿ ਮਤਲਬ ਕਿ ਚਲੋ ਮੈਂ ਇੰਨੀ ਸ਼ੋਰਟਸ ਪਾਈਆਂ, ਕੱਲ੍ਹ ਵੀ ਸ਼ੋਰਟਸ ਪਾਈ ਸੀ, ਉਹਦੇ ਉੱਪਰ ਵੀ ਇੰਨੇ ਛੇ ਵਿਊ ਆਏ। ਤੁਸੀਂ ਦੇਖੋ, ਛੇ ਵਿਊ, ਛੇ ਵਿਊ ਕੀ ਹੁੰਦਾ ਚੌਵੀ ਘੰਟੇ 'ਚ ਛੇ ਵਿਊ? ਪਹਿਲਾਂ ਜਿੱਦਾਂ ਤੁਸੀਂ ਹਜ਼ਾਰ ਹਜ਼ਾਰ, ਬਾਰਾਂ ਬਾਰਾਂ ਹਜ਼ਾਰ, ਚੌਵੀ ਚੌਵੀ ਹਜ਼ਾਰ ਹੋ ਜਾਂਦੇ ਸੀ, ਉਹ ਚੀਜ਼ ਹੋ ਨਹੀਂ ਰਹੀ ਹੈ। ਤੁਸੀਂ ਪਤਾ ਨਹੀਂ ਕਿਉਂ ਨਹੀਂ ਸਪੋਰਟ ਕਰ ਰਹੇ ਹੋ, ਕੀ ਹੋ ਗਿਆ ਹੈ ਜਾਂ ਕੁਛ ਵੀ। ਅਤੇ ਮੈਂ ਬਹੁਤ ਸੀ ਗੱਲਾਂ ਸੋਚਿਆ, ਮੈਂ ਕਿਹਾ ਕੀ ਪਤਾ ਸਾਡੀ ਵੀਡੀਓ ਸਹੀ ਨਾ ਹੋਵੇ ਤੇ ਜਾਂ ਕੁਛ ਵੀ। ਜੇ ਤੁਹਾਨੂੰ ਸਾਡੀ ਵੀਡੀਓ 'ਚ ਕੋਈ ਕਮੀ ਲੱਗਦੀ ਹੈ, ਕੋਈ ਗਲਤੀ ਲੱਗਦੀ ਹੈ, ਕੁਛ ਵੀ ਲੱਗਦਾ, ਤਾਂ ਤੁਸੀਂ ਪਲੀਜ਼ ਮੈਨੂੰ ਕਮੈਂਟ ਕਰਕੇ ਦੱਸੋ ਨਾ। ਇੱਦਾਂ ਥੋੜ੍ਹੀ ਕਿ ਮਤਲਬ ਕਿ ਤੁਸੀਂ ਲਾਈਕ ਹੀ ਨਾ ਕਰੋ ਜਾਂ ਵੀਡੀਓ ਹੀ ਨਾ ਦੇਖੋ ਜਾਂ ਕੁਛ ਵੀ। ਤਾਂ ਪਹਿਲਾਂ ਇੰਨੇ ਲੋਕ ਮੈਨੂੰ ਸਪੋਰਟ ਕਰਦੇ ਸੀ, ਹੁਣ ਕੋਈ ਵੀ ਨਹੀਂ ਕਰਦਾ। ਮੇਰੇ ਹਸਬੈਂਡ ਨੇ ਵੀ, ਮੇਰੇ ਹਸਬੈਂਡ ਦੀ ਔਰ ਮੇਰੀ ਕੱਲ੍ਹ ਲੜਾਈ ਹੋ ਗਈ ਸੀ ਇਸ ਚੀਜ਼ ਪਿੱਛੇ। ਮੈਂ ਉਹਨਾਂ ਨੂੰ ਕੱਲ੍ਹ ਕਿਹਾ ਸੀ, ਕੱਲ੍ਹ ਆਪਾਂ ਇੰਸਟਾਗ੍ਰਾਮ ਡਾਊਨਲੋਡ ਕੀਤਾ ਸੀ, ਤੇ ਮੈਂ ਉਹਨਾਂ ਨੂੰ ਕਿਹਾ ਸੀ ਇੰਸਟਾਗ੍ਰਾਮ ਤੁਸੀਂ ਡਾਊਨਲੋਡ ਕਰ ਦਿਓ ਮਤਲਬ, ਤਾਂ ਉਹਨਾਂ ਨੇ ਕੀਤਾ ਸੀ। ਫਿਰ ਵੀ ਤੁਸੀਂ ਲੋਕ ਉਹਨੂੰ ਵੀ ਮਤਲਬ ਕਿ ਕਹਿੰਦੇ ਹੋ ਕਿ ਇੱਦਾਂ ਕਰ ਲੈ, ਤੂੰ ਇੰਸਟਾਗ੍ਰਾਮ ਬਣਾ ਲੈ। ਤੁਸੀਂ ਲੋਕ ਕਮੈਂਟ ਕਰੋ ਤੁਹਾਡਾ ਇੰਸਟਾਗ੍ਰਾਮ I D ਨਹੀਂ ਹੈਗੀ ਜਾਂ ਕੁਛ ਵੀ। ਅਤੇ ਮੇਰੀ ਇੰਸਟਾਗ੍ਰਾਮ I D ਮੈਂ ਕੱਲ੍ਹ ਹੀ ਮਤਲਬ ਕਿ ਡਾਊਨਲੋਡ ਕੀਤਾ ਸੀ ਇੰਸਟਾਗ੍ਰਾਮ, ਉਹਦੇ ਵਿੱਚ ਚਾਰ ਪੰਜ ਪੋਸਟਾਂ ਵੀ ਪਈਆਂ, ਜਿਹੜੀ ਹੋਈਆਂ ਸਾਡੇ ਕੋਲ ਉਹ ਪਾਤੀਆਂ, ਪਰ ਫਿਰ ਵੀ ਤੁਸੀਂ ਲੋਕ ਮਤਲਬ ਕਿ ਸਪੋਰਟ ਨਹੀਂ ਕਰਦੇ, ਤਾਂ ਪਲੀਜ਼ ਕਰਿਆ ਕਰੋ। ਤਾਂ ਮੈਨੂੰ ਥੋੜ੍ਹਾ ਜਿਹਾ ਦੁੱਖ ਲੱਗਦਾ ਵਾ ਕਿ ਹਾਂ ਨਹੀਂ ਕਰਦੇ ਉਹ। ਤਾਂ ਚਲੋ ਕੋਈ ਨਾ, ਮੈਂ ਆਪਣੇ ਹਸਬੈਂਡ ਨਾਲ ਲੜ ਕੇ ਵੀ ਵੀਡੀਓ ਬਣਾਈ ਸੀ, ਫਿਰ ਵੀ ਤੁਸੀਂ ਦੇਖਦੇ ਨਹੀਂ ਆ ਕੁਛ ਵੀ। ਤਾਂ ਪਲੀਜ਼ ਮੇਰੀ ਵੀਡੀਓ ਦੇਖਿਆ ਕਰੋ ਤਾਂ ਸਪੋਰਟ ਕਰਿਆ ਕਰੋ। ਇੱਦਾਂ ਥੋੜ੍ਹੀ ਹੁੰਦਾ, ਜਿੰਨਾ ਤੁਸੀਂ ਮੇਰੇ ਨਾਲ ਖੜੋਗੇ ਤਾਂ ਹੀ ਮੈਨੂੰ ਮਤਲਬ ਹੌਸਲਾ ਮਿਲੂ ਜਾਂ ਕੁਛ ਵੀ। ਇੰਨੀ ਦੁੱਖ ਤਕਲੀਫ ਸਹੀ ਆ ਜਾਂ ਕੁਛ ਤੁਸੀਂ ਜਾਣਦੇ ਹੋ ਸਾਰੇ ਕੁ। ਪਹਿਲਾਂ ਮੈਂ ਵ- ਜਦੋਂ ਸਟਾਰਟਿੰਗ 'ਚ ਵੀਡੀਓ ਬਣਾਉਂਦੀ ਸੀ, ਕਿੱਦਾਂ ਬਣਾਉਂਦੀ ਸੀ? ਦੂਜਿਆਂ ਤੋਂ ਫੋਨ ਮੰਗ ਕੇ ਲਿਆ ਕੇ ਫਿਰ ਬਣਾਉਂਦੀ ਸੀ। ਤੁਸੀਂ ਉਦੋਂ ਸਪੋਰਟ ਕੀਤਾ। ਹੁਣ ਅਸੀਂ ਵੀਡੀਓ ਬਣਾਉਣ ਦੇ ਚੱਕਰ 'ਚ ਕਿਸ਼ਤਾਂ 'ਚ ਫੋਨ ਵੀ ਲੈ ਲਿਆ। ਦੋ ਤਿੰਨ ਕਿਸ਼ਤਾਂ ਬਣੀਆਂ ਸੀ ਉਹਦੇ। ਤਿੰਨ ਹਜ਼ਾਰ ਪੈਂਤੀ ਸੌ ਦਾ ਫੋਨ ਲਿੱਤਾ ਸੀ, ਪੰਦਰਾਂ ਸੌ ਮੇਰੇ ਹਸਬੈਂਡ ਨੇ ਦਿੱਤੀ ਸੀ, ਬਾਕੀ ਪੈਸੇ ਦੇਣੇ ਸੀ। ਮੈਂ ਫੋਨ ਵੀ ਲਿੱਤਾ, ਫਿਰ ਵੀ ਤੁਸੀਂ ਲੋਕਾਂ ਮੈਨੂੰ ਸਪੋਰਟ ਨਹੀਂ ਕਰਦੇ ਜਿੱਦਾਂ ਪਹਿਲੇ ਕਰਦੇ। ਚਲੋ, ਕਿਸੇ ਦੀ ਲਾਈਫ ਬਣ ਜਾਓ ਜਾਂ ਕਿਸੇ ਦਾ ਕੁਛ ਹੋ ਜਾਓ, ਤੁਸੀਂ ਸਪੋਰਟ ਕਰੋਗੇ ਤਾਂ ਹੀ ਹੋਊਗਾ, ਇੱਦਾਂ ਥੋੜ੍ਹੀ ਹੁੰਦਾ। ਚਲੋ, ਬਾਕੀ ਅਗਲੇ ਤੁਹਾਡੀ ਮਰਜ਼ੀ ਆ। ਇੰਸਟਾਗ੍ਰਾਮ ਵੀ ਮੈਂ ਆਪਣੇ ਹਸਬੈਂਡ ਤੋਂ ਦੋ ਤਿੰਨ ਦਿਨ ਲਗਾਤਾਰ ਲੜੀ ਸੀ, ਤਾਂ ਉਹਨਾਂ ਨੇ ਡਾਊਨਲੋਡ ਕਰਕੇ ਮੈਨੂੰ ਦਿੱਤਾ ਸੀ। ਫਿਰ ਮੈਂ ਵੀਡੀਓ ਉਸ ਤੋਂ ਪਾਈਆਂ। ਮੈਂ ਫਟਾ ਇੰਨੀ ਖੁਸ਼ ਸੀ ਕਿ ਮੇਰਾ ਇੰਸਟਾਗ੍ਰਾਮ ਹੋਊਗਾ। ਤੁਸੀਂ ਸਾਰੇ ਇੰਸਟਾਗ੍ਰਾਮ ਦੀ ਆਈਡੀ ਮੰਗਦੇ ਸੀ, ਤਾਂ ਖੁਸ਼ੀ ਹੁੰਦੀ ਹੈ ਕਿ ਮੇਰੇ ਮਤਲਬ ਕਿ ਜਿਹੜੇ ਮੈਨੂੰ ਪਸੰਦ ਕਰਦੇ, ਉਹ ਮੰਗਦੇ, ਤਾਂ ਉਹ ਚੀਜ਼ ਪੂਰੀ ਕਰਨਾ ਆਪਣਾ ਹੱਕ ਹੈ। ਤਾਂ ਮੈਂ ਮੰਗਿਆ ਸੀ। ਚਲੋ ਕੋਈ ਨਾ, ਅੱਗੇ ਤੁਹਾਡੀ ਮਰਜ਼ੀ ਹੈ, ਤੁਸੀਂ ਕਰਨਾ ਨਹੀਂ ਕਰਨਾ। ਤੇ ਬਸ ਮੈਂ ਇਹ ਵੀਡੀਓ ਇੱਦਾਂ ਅੱਜ ਵਲੌਗ ਮੈਂ ਕਿਉਂ ਨਹੀਂ ਬਣਾਈ, ਇਸੇ ਕਰਕੇ ਨਹੀਂ ਬਣਾਇਆ। ਅੱਜ ਮੈਂ ਸਿਰਫ ਪੰਜ ਮਿੰਟ ਦੀ ਇੱਕ ਵੀਡੀਓ ਬਣਾਈ ਆ, ਜਿਹਦੇ ਵਿੱਚ ਤੁਸੀਂ ਤੁਸੀਂ ਸਾਰੇ ਨਾ ਲਾਈਕ ਸਪੋਰਟ ਕਰੋਗੇ ਤਾਂ ਅੱਗੇ ਕੱਲ੍ਹ ਮੇਰੀ ਵੀਡੀਓ ਆਊਗੀ। ਜੇ ਨਹੀਂ ਕਰੋਗੇ ਤਾਂ ਮੈਂ ਵੀਡੀਓ ਪਾਣੀ ਹੀ ਨਹੀਂ। ਹੁਣ ਹੁਣ ਮੈਂ ਦੇਖਦੀ ਤੁਸੀਂ ਲਾਈਕ ਸਪੋਰਟ ਕਰਦੇ ਹੋ ਵੀਡੀਓ ਜੇ, ਮਤਲਬ ਜਿੰਨਾ ਤੁਸੀਂ ਸਪੋਰਟ ਕਰੋਗੇ ਤਾਂ ਪਲੀਜ਼ ਮੇਰੀ ਵੀਡੀਓ ਸਪੋਰਟ ਕਰਿਓ, ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ ਜੇ ਤੁਸੀਂ ਚਾਹੁੰਦੇ ਹੋ। ਜੇ ਨਹੀਂ ਚਾਹੁੰਦੇ ਤਾਂ ਮੈਂ ਕੱਲ੍ਹ ਤੋਂ ਵੀਡੀਓ ਪਾਉਣਾ ਬੰਦ ਕਰ ਦਾਂਗੀ, ਤੇ ਮੈਂ ਕੱਲ੍ਹ ਤੋਂ ਵੀਡੀਓ ਨਹੀਂ ਪਾਉਂਗੀ। ਤੇ ਤੁਸੀਂ ਸਾਰੇ ਠੀਕ ਰਹੋ, ਖੁਸ਼ ਰਹੋ। Okay, bye.